ਦੋਸਤੋ ਨਮਸਕਾਰ, Roshni Punjab ਦੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਪ੍ਰਤਾਪ ਨਗਰ ਵਿੱਚ ਸੀਵਰ ਦੀ ਦਿੱਕਤ ਨੂੰ ਲੈ ਕੇ ਦੁਕਾਨਦਾਰ ਪਹੁੰਚੇ ਆਪਣੀਆਂ ਦੁਕਾਨ ਦੀਆਂ ਚਾਬੀਆਂ ਲੈ ਕੇ ਨਗਰ ਨਿਗਮ ਵਿੱਚ। ਉਹਨਾਂ ਦਾ ਕਹਿਣਾ ਹੈ ਕਿ ਕਈ ਸਾਲਾਂ ਤੋਂ ਸਾਨੂੰ ਸੀਵਰ ਦੀ ਪ੍ਰੋਬਲਮ ਆ ਰਹੀ ਹੈ ਅਤੇ ਸੀਵਰ ਦਾ ਪਾਣੀ ਕਈ ਸਾਲਾਂ ਤੋਂ ਇੱਥੇ ਓਵਰਫਲੋ ਹੋ ਜਾਂਦਾ ਹੈ ਤੇ ਓਵਰਫਲੋ ਹੋ ਕੇ ਸੀਜ਼ਨ ਦੇ ਟਾਈਮ ਦੇ ਵਿੱਚ ਦੁਕਾਨਦਾਰਾਂ ਨੂੰ ਬੜੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤੋਂ ਅੱਕ ਕੇ ਦੁਕਾਨਦਾਰ ਆਪਣੀਆਂ ਦੁਕਾਨ ਦੀਆਂ ਚਾਬੀਆਂ ਲੈ ਕੇ ਨਗਰ ਨਿਗਮ ਵਿੱਚ ਪਹੁੰਚੇ। ਆਓ ਦੇਖਦੇ ਹਾਂ ਬਠਿੰਡਾ ਤੋਂ Roshni Punjab ਦੀ ਤੋਂ ਅਸ਼ੋਕ ਬਾਂਸਲ ਦੀ ਰਿਪੋਰਟ।
ਜੀ ਵੀਰੇ, ਨਾਮ ਕੀ ਹੈ? ਅੱਜ ਨਗਰ ਨਿਗਮ ਕਿਉਂ ਆਏ?
ਕੀ ਨਾਮ ਹੈ, ਇੱਥੇ ਆਏ ਹੋ, ਕੀ ਕਾਰਨ ਹੈ?
ਮੇਰਾ ਨਾਮ ਪੰਕਜ ਮਿੱਤਲ ਹੈ ਜੀ, ਮੈਂ ਪ੍ਰਤਾਪ ਨਗਰ ਦਾ ਰਹਿਣ ਵਾਲਾ। ਪ੍ਰਤਾਪ ਨਗਰ 12 ਨੰਬਰ ਗਲੀ ਤੋਂ ਲੈ ਕੇ 20 ਨੰਬਰ ਗਲੀ ਤੱਕ ਓਵਰਫਲੋ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈ। ਇਹ ਘੱਟੋ ਘੱਟ 3 ਵਾਰੀ 4 ਵਾਰੀ ਇੱਥੇ ਆ ਚੁੱਕੇ ਹਾਂ। ਮੇਅਰ ਸਾਹਿਬ ਨੂੰ ਪਿੱਛੇ ਜੇ ਮਿਲੇ ਸੀਗੇ, ਅਸੀਂ ਉਹਨਾਂ ਨੂੰ ਲੈਟਰ ਵੀ ਦਿੱਤਾ ਕਿ ਇਸ ਚੀਜ਼ ਦਾ ਹੱਲ ਕੀਤਾ ਜਾਵੇ ਸਾਡਾ, ਜੋ ਕਿ ਸਾਡੇ ਸੀਜ਼ਨ ਆਉਂਦੇ ਆ, ਸੀਜ਼ਨ ਦੇ ਵਿੱਚ ਸਾਨੂੰ ਬਹੁਤ ਵੱਡਾ ਨੁਕਸਾਨ ਹੈ।
ਕਿੰਨੀਆਂ ਕੁ ਗਲੀਆਂ ਨੇ ਜਿਹੜਾ ਪ੍ਰਭਾਵਿਤ ਕਰ ਰਿਹਾ ਇਸ ਗੰਦਾ ਪਾਣੀ?
ਦੇਖ ਲਓ ਜੀ, 12 ਨੰਬਰ ਗਲੀ ਤੋਂ ਲੈ ਕੇ 20 ਨੰਬਰ ਗਲੀ ਤੱਕ ਇਹੀ ਸਮੱਸਿਆ ਜੀ।
ਅੱਛਾ, ਤੁਸੀਂ 2003 ਦੀ ਗੱਲ ਕਰ ਰਹੇ ਹੋ, ਇਸ ਤੋਂ ਪਹਿਲਾਂ ਤੁਹਾਡੇ ਅਸ਼ੋਕ ਪ੍ਰਧਾਨ ਵੀ ਰਹੇ ਹੈਗੇ ਗਲੀ ਦੇ ਵਿੱਚ, ਮੇਅਰ ਰਹੇ ਹੈਗੇ, ਉਹਨਾਂ ਨੇ ਕੋਈ ਕੀਤਾ ਨਹੀਂ?
ਜੀ ਅਸੀਂ ਬਹੁਤ ਬਿਲਕੁਲ ਜੀ, ਅਸੀਂ ਇੱਥੇ ਜਿੰਨੇ ਵੀ ਮੇਅਰ ਸੀਗੇ ਜਾਂ ਐਮਸੀ, ਬਹੁਤਾਂ ਨੂੰ ਇਹ ਗੱਲ ਕਹਿ ਚੁੱਕੇ ਹਾਂ ਜੀ। ਸਾਡਾ ਹਜੇ ਤੱਕ ਇਸ ਚੀਜ਼ ਦਾ ਸਮੱਸਿਆ ਦਾ ਕੋਈ ਹੱਲ ਨਹੀਂ ਹੋਇਆ। ਹੱਲ ਕੀ ਹੈ ਜੀ? ਜਦੋਂ ਕੋਈ ਆਉਂਦੇ ਹਾਂ ਅਸੀਂ, ਇਹਨਾਂ ਕੋਲ ਸਿਰਫ ਇੱਕੋ ਹੀ ਗੱਲ ਹੈ ਜੀ ਵੀ ਇਹਦੇ ਵਿੱਚ ਕੀ ਹੈ, 6 ਨੰਬਰ ਦੀ ਕੋਈ ਪਾਈਪ ਪਈ ਹੋਈ ਹੈ। ਵੀ ਜੇਕਰ ਉਹ 6 ਨੰਬਰ ਦੀ ਕੋਈ ਪਾਈਪ ਹੈ ਜਾਂ ਕੁਝ ਵੀ ਹੈ, ਉਹਦਾ ਮਸਲਾ ਤਾਂ ਹੱਲ ਕਰਨਾ ਹੀ ਪਏਗਾ ਨਾ ਜੀ। ਹੁਣ ਸਾਨੂੰ ਇੱਥੋਂ ਕੀ ਹੈ, ਇਹੀ ਆਸ਼ਵਾਸਨ ਦਿੱਤਾ ਗਿਆ ਹੈ ਕਿ ਅਸੀਂ ਇਹਨੂੰ 2 ਦਿਨਾਂ ਦੇ ਵਿੱਚ ਕੋਈ ਨਾ ਕੋਈ ਇਹਦਾ ਪਾਣੀ ਇੱਕ ਵਾਰੀ ਕੱਢਾਂਗੇ ਔਰ ਇਹਦਾ ਹੱਲ ਕਰ ਕੋਈ ਨਾ ਜਿਹੜਾ ਹੱਲ ਨਿਕਲੇਗਾ ਅਸੀਂ ਉਸ ਹੱਲ ਨੂੰ ਪੂਰਾ ਕਰਾਂਗੇ।
ਕਿਹਨੂੰ ਮਿਲੇ ਹੁਣ ਇਸ ਵਕਤ?
ਅਸੀਂ ਇੱਥੇ ਜੈਨ ਸਾਹਿਬ ਨੂੰ ਮਿਲੇ ਜੀ, ਜੈਨ ਐਮਸੀ ਸਾਹਿਬ, ਅਸੀਂ ਉਹਨਾਂ ਨਾਲ ਮਿਲੇ ਜੀ।
ਅੱਛਾ,
ਕਿੰਨੇ ਦਿਨ ਦਾ ਟਾਈਮ ਦਿੱਤਾ ਉਹਨਾਂ ਨੇ?
ਸਾਨੂੰ ਜਿਹੜਾ ਇੱਕ ਵਾਰੀ ਜਿਹੜਾ ਪਾਣੀ ਕੱਢਣ ਦਾ ਟਾਈਮ ਦਿੱਤਾ ਜੀ, ਉਹ ਦਿੱਤਾ ਜੀ 2 ਦਿਨਾਂ ਦਾ।
ਬਾਕੀ
ਜਿਹੜਾ ਪੂਰਾ ਪਰਮਾਨੈਂਟ ਹੱਲ ਹੈ ਉਹ ਸਾਡੇ ਕਹਿੰਦੇ ਵੀ ਆਪਣੇ ਮੇਅਰ ਸਾਹਿਬ ਆਉਣਗੇ ਜੀ, ਉਹਨਾਂ ਨਾਲ ਬੈਠਕ ਰੱਖ ਕੇ ਅਸੀਂ ਉੱਥੇ ਆਵਾਂਗੇ ਜੀ। ਪ੍ਰਤਾਪ ਨਗਰ ਤੁਹਾਡੇ ਏਰੀਏ ਦੇ ਵਿੱਚ ਆ ਕੇ ਜੋ ਗੱਲਬਾਤ ਹੋਏਗੀ ਅਸੀਂ ਸਾਰਿਆਂ ਦੇ ਵਿਚਕਾਰ ਹੀ ਦੇਖਾਂਗੇ।
ਅੱਛਾ, ਤੁਸੀਂ 2003 ਤੋਂ ਗੱਲ ਕਰ ਰਹੇ ਹੋ, ਕਾਫੀ ਲੰਮਾ ਸਮਾਂ ਹੋ ਗਿਆ, ਹਜੇ ਤੱਕ ਹਾਲਾਤ ਉਸੇ ਤਰ੍ਹਾਂ ਹੀ?
ਹਾਲੇ ਤੱਕ ਹਾਲਾਤ ਬਿਲਕੁਲ ਸੇਮ ਉਹੀ ਚੱਲ ਰਹੇ ਨੇ।
ਕਾਫੀ ਸਰਕਾਰਾਂ ਆਈਆਂ ਗਈਆਂ, ਹੈ ਨਾ?
ਸਾਨੂੰ ਕਿਸੇ ਤੋਂ ਕੋਈ ਐਮਸੀ, ਕੋਈ ਮੇਅਰ, ਸਾਨੂੰ ਕਿਸੇ ਤੋਂ ਕੋਈ ਹੱਲ ਨਹੀਂ ਹੋਇਆ ਜੀ। ਹੁਣ ਅੱਜ ਦੇ ਜਿਹੜੇ ਮੇਅਰ ਸਾਹਿਬ ਨੇ ਸਾਨੂੰ ਦੇਖੋ ਇਹਨਾਂ ਤੋਂ ਪੂਰੀ ਉਮੀਦ ਹੈ ਔਰ ਇਹ ਕੰਮ ਕਰ ਵੀ ਰਹੇ ਨੇ ਜੀ। ਠੀਕ ਹੈ ਜੀ, ਔਰ ਇਹਨਾਂ ਤੋਂ ਕੰਮ ਹੋਏਗਾ ਵੀ, ਅਸੀਂ ਇਹ ਵੀ ਕਹਿੰਦੇ ਹਾਂ, ਪਰ ਲੇਕਿਨ ਦੇਖੋ, ਜੇ ਅਗਰ ਅਸੀਂ ਆਪਣੀ ਕੋਈ ਗੱਲ ਰੱਖਾਂਗੇ ਨਹੀਂ ਤਾਂ ਇਹਨਾਂ ਨੂੰ ਨਹੀਂ ਪਤਾ ਚੱਲੇਗਾ।
ਸਹੀ ਹੈ ਸਰ।
ਠੀਕ ਹੈ ਜੀ, ਇਸ ਕਰਕੇ ਅਸੀਂ ਅੱਜ ਆਪਣੀ ਜਗ੍ਹਾ ਤੇ, ਇਸ ਜਗ੍ਹਾ ਤੇ ਪਹੁੰਚੇ ਹਾਂ ਜੀ। ਔਰ ਇਹਨਾਂ ਨੂੰ ਕਿਹਾ ਗਿਆ, ਸਾਨੂੰ ਪੂਰਾ ਆਸ਼ਵਾਸਨ ਵੀ ਦਿੱਤਾ ਹੈ ਵੀ ਇਹ ਜੋ ਵੀ ਕੰਮ ਹੋਏਗਾ, ਅਸੀਂ ਪੂਰਾ ਇਹਨੂੰ ਕਰਾਂਗੇ।
ਜੇ ਨਹੀਂ ਸਿਰੇ ਚੜ੍ਹਦਾ ਤਾਂ ਅਗਲਾ ਫਿਰ ਕੋਈ ਐਕਸ਼ਨ ਕੀ?
ਸਾਡਾ ਐਕਸ਼ਨ ਇਹ ਹੈ ਜੀ, ਅੱਜ ਅਸੀਂ ਆਪਦੀ ਦੁਕਾਨਾਂ ਦੀ ਚਾਬੀਆਂ ਲੈ ਕੇ ਆਏ ਹਾਂ ਜੀ। ਅਗਲਾ ਐਕਸ਼ਨ ਸਾਡਾ ਇਹੀ ਹੈ ਜੀ, ਅਸੀਂ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਇੱਥੇ ਉਦੋਂ ਤੱਕ ਰੁਕਾਂਗੇ ਜਦੋਂ ਤੱਕ ਸਾਡਾ ਮਾਰਕੀਟ ਦਾ ਪੂਰਾ ਪ੍ਰੋਪਰ ਕੰਮ ਨਹੀਂ ਹੋਏਗਾ। ਰਹਿਣਾ ਸਹਿਣਾ ਸਾਡਾ ਮੇਅਰ ਸਾਹਿਬ ਦੀ ਦੇਖ ਰੇਖ ਦੇ ਵਿੱਚ ਹੀ ਚੱਲੇਗਾ ਜੀ।
ਸਰ, ਅੱਜ ਇੱਕ ਪ੍ਰਤਾਪ ਨਗਰ ਦੇ ਦੁਕਾਨਦਾਰ ਆਏ ਸੀਗੇ।
ਜੀ।
ਸਮੱਸਿਆ ਹੈਗੀ ਉਹਨਾਂ ਦੀ ਸੀਵਰੇਜ ਦੀ।
ਜੀ ਭਾਈ ਸਾਹਿਬ।
ਬਰਸਾਤਾਂ ਤਾਂ ਚਲੋ ਪੈ ਰਹੀ ਹੈ, ਪਾਣੀ ਖੜਦਾ ਹੀ ਹੈ, ਪਰ ਸੀਵਰੇਜ ਦੀ ਸਮੱਸਿਆ ਕਾਫੀ ਟਾਈਮ ਤੋਂ ਦੱਸ ਰਹੇ ਨੇ ਕਿ 20 ਨੰਬਰ ਗਲੀ ਤੱਕ ਹੈ, 1 ਨੰਬਰ ਗਲੀ ਤੋਂ ਪ੍ਰਤਾਪ ਨਗਰ ਤੋਂ ਸ਼ੁਰੂ ਹੁੰਦੀ ਹੈ 20 ਨੰਬਰ, ਕਾਫੀ ਤਿਉਹਾਰ ਆ ਰਹੇ ਨੇ ਅੱਗੇ, ਤੇ ਕੀ ਕਹਿਣਾ ਚਾਹੁੰਦੇ ਹੋ ਸਰ?
ਬ੍ਰਦਰ, ਅਸੀਂ ਮੇਅਰ ਸਾਹਿਬ ਦੀ ਬਤੌਰ ਟੀਮ ਸਾਰੇ ਵਧੀਆ ਆਪਦੀ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਸ਼ਹਿਰ ਦੇ ਵਿੱਚ ਸੀਵਰੇਜ ਦੀ ਜਿਹੜੀ ਕੋਈ ਸਮੱਸਿਆ ਉਹਨੂੰ ਜਲਦੀ ਤੋਂ ਜਲਦੀ ਹੱਲ ਕਰੀਏ। ਪਰ ਕੀ ਹੋਇਆ, ਰਾਤੀ ਜਿਹੜਾ ਆਪਣਾ ਸਲੱਜ ਕੈਰੀਅਰ ਉਹ ਟੁੱਟ ਗਿਆ ਸੀਗਾ ਜੋਧਪੁਰ ਤੋਂ ਗਹਿਰੀ ਮੋਟਰ ਦੇ ਸੰਨ 'ਚ। ਉਹ ਤੜਕੇ 5 ਵਜੇ ਉਹਨੂੰ ਸੈੱਟ ਕੀਤਾ ਹੈ, ਪਰ ਅਸੀਂ ਉਹਦੇ 'ਚ 25% ਹੀ ਲਗਭਗ ਪਾਣੀ ਛੱਡਿਆ, ਹਾਲੇ ਤੱਕ ਜ਼ਿਆਦਾ ਨਹੀਂ ਛੱਡਿਆ। ਉਹਦਾ ਕਾਰਨ ਹੈ ਵੀ ਤੇ ਦੁਬਾਰੇ ਨਾ ਟੁੱਟ ਜੇ। ਉਹਦੇ ਨਾਲ ਮਿੱਟੀ ਵਗੈਰਾ ਹੋਰ ਲਗਾ ਕੇ ਉਹਨੂੰ ਕੰਪਲੀਟ ਹੋਣ ਤੋਂ ਬਾਅਦ ਪ੍ਰੋਪਰ ਪਾਣੀ ਛੱਡਾਂਗੇ, ਤਾਂ ਕਰਕੇ ਪਾਣੀ ਖੜ੍ਹਾ ਹੈ। ਇੱਕ ਗੱਲ ਇਹ। ਦੂਜੀ ਗੱਲ ਇਹ ਹੈ ਵੀ ਜਿਹੜੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਆਪਣੇ ਤਰਵੇਨੀ ਕੋਲ ਜਿਹੜਾ ਠੇਕਾ ਸੀ, ਤਰਵੇਨੀ ਨੇ ਬਹੁਤ ਜ਼ਿਆਦਾ ਸੀਵਰੇਜ ਦੇ ਵਿੱਚ ਕੀ ਫਸਾਇਆ, ਕੀ ਨਹੀਂ ਫਸਾਇਆ, ਬਹੁਤ ਲਾਈਨਾਂ ਬਲੌਕੇਜ ਹੋਈਆਂ ਪਈਆਂ। ਅਸੀਂ ਕਾਫੀ ਲਾਈਨਾਂ ਖੋਲ੍ਹ ਲਈਆਂ, ਕੁਛ ਲਾਈਨਾਂ ਰਹਿ ਗਈਆਂ ਜਿਨ੍ਹਾਂ ਨੂੰ ਖੋਲ੍ਹ ਰਹੇ ਹਾਂ, ਡੀਸਿਲਟਿੰਗ ਵਗੈਰਾ ਕਰਾ ਕੇ ਉਹਨੂੰ ਸਾਫ਼ ਕਰਾ ਰਹੇ ਹਾਂ। ਜਿਵੇਂ ਕਿ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਆਹ ਦੇਖੋ, ਆਹ ਪੋਜੀਸ਼ਨ ਸੀ, ਇਹ ਮੇਨ ਹੋਲਾਂ ਦੇ ਵਿੱਚ ਨਿਕਲੀ ਹੈ। ਐਡੀ ਵੱਡੀ ਪੈਪ ਸੀਵਰੇਜ ਦੇ ਵਿੱਚ ਮੇਨ ਹੋਲ ਦੇ ਵਿੱਚ ਪਈ ਸੀ।
ਇਹ ਕਿਹੜੇ ਏਰੀਏ 'ਚ?
ਇਹ ਪ੍ਰਤਾਪ ਨਗਰ ਗੋਰੇ ਐਮਸੀ ਸਾਹਿਬ ਦੇ ਵਾਰਡ ਦੇ ਵਿੱਚੋਂ, ਜਿੱਥੇ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਸੀ।
ਕੀ ਹੈ, ਕੀ ਚੀਜ਼ ਸਰ ਇਹ?
ਇਹ ਪੈਪ ਹੈ ਮੇਰੇ ਹਿਸਾਬ ਨਾਲ ਜਿਹੜੀ ਵਿੱਚੋਂ ਨਿਕਲੀ ਲੋਹੇ ਦੀ।
ਸੀਵਰੇਜ ਚੋਂ?
ਸੀਵਰੇਜ ਦੇ ਵਿੱਚ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ ਚਾਹੁੰਦਾ ਸਰ, ਇਹ ਤਾਜ਼ੀਆਂ ਤਸਵੀਰਾਂ ਦਿਖਾ ਰਿਹਾ ਮੈਂ ਤੁਹਾਨੂੰ, ਕੋਈ ਪੁਰਾਣੀਆਂ, ਕੋਈ ਸਾਲ ਜਾਂ 6 ਮਹੀਨੇ ਜਾਂ ਕੋਈ 2-4 ਮਹੀਨੇ ਪੁਰਾਣੀਆਂ ਨਹੀਂ ਦਿਖਾ ਰਿਹਾ। ਆਹ ਦੇਖੋ, ਇੰਨੀਆਂ ਬੋਰੀਆਂ ਵਿੱਚ ਫਸਾ ਕੇ ਜਾਂਦੇ, ਰੱਬ ਜਾਣਦਾ ਕੀ ਹੋਇਆ ਨਹੀਂ ਵਿੱਚ ਬੋਰੀਆਂ, ਬਹੁਤ ਕੁਝ ਨਿਕਲ ਰਿਹਾ। ਸਾਡੇ ਕੋਲ ਬਹੁਤ ਤਸਵੀਰਾਂ ਜਿਹੜੀਆਂ ਇਹਨਾਂ ਨੇ ਇਹੋ ਜਿਹੇ ਹਾਲਾਤ ਪੈਦਾ ਕੀਤੇ, ਜਿਹਦੇ ਕਾਰਨ ਅੱਜ ਸਾਡੇ ਸ਼ਹਿਰ ਦੇ ਵਿੱਚ ਦਿੱਕਤ ਆ ਰਹੀ ਹੈ। ਤੇ ਮੇਅਰ ਸਾਹਿਬ ਚਾਹੁੰਦੇ ਆ ਵੀ ਆਪਾਂ ਇਲਾਕੇ ਨੂੰ ਇੱਕ ਨੰਬਰ ਬਣਾਉਣਾ ਹੈ ਤੇ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਜਿੱਥੇ ਵੀ ਕੋਈ ਸੀਵਰੇਜ ਦੀ ਸਮੱਸਿਆ ਨੂੰ ਜਲਦੀ ਜਲਦੀ ਹੱਲ ਕਰੀਏ, ਕਿਉਂਕਿ ਏਰੀਆ ਜ਼ਿਆਦਾ ਹੈਗਾ, ਜ਼ਿਆਦਾ ਡੈਮੇਜ ਹੋਣ ਕਰਕੇ ਦਿੱਕਤ ਆ ਰਹੀਆਂ, ਪਰ ਜਲਦੀ ਅਸੀਂ ਉਹਨੂੰ ਹੱਲ ਕਰ ਲਾਂਗੇ, ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਪਰ ਸਾਡੇ ਸ਼ਹਿਰ ਦੇ ਨਿਵਾਸੀਆਂ ਨੂੰ ਤਾਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਸੀਵਰੇਜ ਦਾ ਕੰਮ ਜਲਦੀ ਹੱਲ ਕਰ ਲਾਂਗੇ, ਕਿਉਂਕਿ ਇਹ ਇੱਕ ਦਿਨ ਦੀ ਸਮੱਸਿਆ ਨਹੀਂ ਸੀ, ਕਾਫੀ ਚਿਰ ਤੋਂ ਸਮੱਸਿਆ ਚੱਲ ਰਹੀ ਸੀ।
ਪ੍ਰਤਾਪ ਨਗਰ ਵਾਲੇ ਜਿਹੜੇ ਦੁਕਾਨਦਾਰ ਆਏ ਸੀ ਇਹ ਇਹਨਾਂ ਦਾ ਹੁਣ ਪਾਣੀ ਦੀ ਨਿਕਾਸੀ ਕਿਵੇਂ ਕੀ?
ਜੀ। ਇਹ ਅੱਜ ਦੁਪਹਿਰ ਤੋਂ ਬਾਅਦ ਪਾਣੀ ਡਾਊਨ ਹੋ ਜਾਏਗਾ। ਤੁਹਾਨੂੰ ਮੈਂ ਦੱਸਿਆ ਗਿਆ ਵੀ ਅਸੀਂ ਜਿਹੜਾ